ਵਿਰੋਧੀ ਲਗਾਤਾਰ ਇਸੇ ਚੀਜ਼ ਨੂੰ ਟਾਰਗੇਟ ਕਿਉਂ ਕਰਦੇ ਨੇ ਕਿ ਭਾਈ ਸਾਹਿਬ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਸਹੀ ਨਹੀਂ ਹੈਗਾ, ਸਥਿਤੀ ਖਰਾਬ ਹੈ, ਇੰਡਸਟਰੀਅਲਿਸਟ ਜਿਹੜੇ ਹੈਗੇ ਨੇ ਉਹਨਾਂ ਨੂੰ ਫਿਰੌਤੀਆਂ ਦੀਆਂ ਕਾਲਾਂ ਆਉਂਦੀਆਂ ਪਈਆਂ ਨੇ, ਇੰਡਸਟਰੀਜ਼ ਬਾਹਰ ਨੂੰ ਭੱਜ ਰਹੀਆਂ?
ਮੈਂ ਨਾ ਸਿਰਫ ਇਹ ਕਹਿਣਾ ਚਾਹੁੰਦਾ, ਜੇ ਆਪੋਜੀਸ਼ਨ ਵਾਲੇ ਜੋ ਕਹਿ ਰਹੇ ਆ, ਆਪਾਂ ਹਾਈਪੋਥੈਟਿਕਲੀ ਇਹ ਸੋਚ ਲਈਏ ਕਿ ਇੱਕ ਵਾਰੀ ਉਹ ਸੱਚ ਆ, ਫਿਰ ਬਾਹਰਲੀਆਂ ਕੰਪਨੀਆਂ ਇੱਥੇ ਕਿਉਂ ਆ ਰਹੀਆਂ? ਹੁਣ ਮੈਨੂੰ ਇਹ ਦੱਸੋ ਕਿ ਟਾਟਾ ਸਟੀਲ ਜਿਹੜੀ ਹੈਗੀ ਆ, ਉਹ ਜਮਸ਼ੇਦਪੁਰ ਤੋਂ ਬਾਅਦ ਸੈਕੰਡ ਲਾਰਜੈਸਟ ਪਲਾਂਟ ਇੱਥੇ ਲਗਾ ਰਿਹਾ। ਯੈਨਮਾਰ ਨੇ ਪਹਿਲਾਂ ਉਹਨਾਂ ਦਾ ਟਾਈ ਅਪ ਹੈਗਾ ਹੈ, ਅ, ਆਪਣਾ ਸੋਨਾਲਿਕਾ ਟਰੈਕਟਰ ਵਾਲਿਆਂ ਨਾਲ, ਉਹਨਾਂ ਨੇ ਫਿਰ ਇੱਕ ਪਲਾਂਟ ਇੱਥੇ ਲਿੱਤਾ। ਮਤਲਬ ਸੁੰਜਨ ਵਾਲਿਆਂ ਨੇ ਇੱਥੇ ਉਹ ਲਗਾਇਆ, ਕੀ ਨਾਮ, ਕੈਟਲ ਫੀਡ ਦਾ ਐਡਾ ਵੱਡਾ ਪਲਾਂਟ। ਆਪਾਂ ਕੀ ਕਵਾਂਗੇ ਕਿ ਕੋਰੀਆ ਤੋਂ ਨੱਠ ਕੇ ਆ ਗਿਆ? ਤੇ ਸਾਡੇ ਕੋਲ ਬਾਹਰਲੀ ਇੰਡਸਟਰੀ ਬਹੁਤ ਆ ਰਹੀ ਹੈ ਇੱਥੇ ਔਰ ਆਪਣੇ ਤਾਂ ਲੋਕੀ ਜਿਹੜੇ ਇੱਥੇ ਹੈਗੇ ਐਕਸਪੈਂਡ ਕਰ ਹੀ ਰਹੇ ਆ। ਜੇ law and order the problem ਹੈ, ਮੈਨੂੰ ਇੱਕ ਇੰਡਸਟਰੀ ਦੱਸੋ ਜਿਹੜੀ ਇੱਥੇ ਐਕਸਪੈਂਡ ਨਹੀਂ ਕਰ ਰਹੀ ਜਿਨ੍ਹਾਂ ਨੇ ਇੱਥੇ ਲਗਾਇਆ। ਆ ਦੋ ਤਿੰਨ ਦਿਨ ਪਹਿਲਾਂ ਐਂਬਰ ਐਂਟਰਪ੍ਰਾਈਜ਼ਸ ਨੇ research and development centre announce ਕੀਤਾ ਰਾਜਪੁਰੇ। ਉਹ ਪ੍ਰੈਸ ਕਾਨਫਰੰਸ 'ਚ ਕਹਿ ਕੇ ਗਏ ਕਿ ਮੈਂ ਗਿਆਰਾਂ ਸਟੇਟਾਂ 'ਚ ਕੰਮ ਕਰਦਾ, ਬਟ ਜੋ ਮੈਨੂੰ ਪੰਜਾਬ 'ਚੋਂ ਈਜ਼ ਆਫ ਡੂਇੰਗ ਬਿਜ਼ਨਸ the experience ਹੈ, ਉਹ ਮੇਰਾ ਕਿਤੇ ਵੀ ਕਿਸੇ ਵੀ ਸਟੇਟ 'ਚ ਨਹੀਂ। ਤੇ ਇਸ ਤਰ੍ਹਾਂ ਦੇ ਇੰਡਸਟਰੀਅਲ ਹਾਊਸਸ ਔਰ ਇੰਡਸਟਰੀਅਲਿਸਟ ਤਾਰੀਫ ਕਰਦੇ ਆ, ਤਾਂ ਅਸੀਂ ਠੀਕ ਚੱਲ ਰਹੇ ਆ ਔਰ ਕੋਈ ਇੱਥੇ ਲਾਅ ਐਂਡ ਆਰਡਰ the problem ਨਹੀਂ।